ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ।
ਭੁੱਖਾ ਆ।
ਅੱਜ ਸਵੇਰ ਤੋਂ ਹੀ ਇਸ ਬੱਚੇ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿੱਥੇ ਕਿ ਇਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੈ ਅਤੇ ਟੀਚਰ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਜਿੱਥੇ ਕਿ ਇਹ ਛੋਟਾ ਬੱਚਾ ਖੁਦ ਮੂੰਹੋਂ ਕਹਿੰਦਾ ਹੈ ਕਿ ਮਾਸਟਰ ਜੀ, ਮੇਰੇ ਨਾ ਮਾਰਿਓ, ਮੈਂ ਕੱਲ ਨੂੰ ਕੰਮ ਪੂਰਾ ਕਰ ਲਵਾਂਗਾ। ਤੇ ਇੰਨੇ ਨੂੰ ਹੀ ਮਾਸਟਰ ਪੁੱਛਦਾ ਹੈ ਕਿ ਅੱਜ ਤੂੰ ਘਰੋਂ ਕੀ ਖਾ ਕੇ ਆਇਆ ਹੈ? ਤਾਂ ਬੱਚੇ ਦਾ ਕਹਿਣਾ ਸੀ ਕਿ ਮੈਂ ਕੁਝ ਵੀ ਨਹੀਂ ਖਾ ਕੇ ਆਇਆ, ਖਾਲੀ ਪੇਟ ਹਾਂ, ਘਰੇ ਆਟਾ ਵੀ ਨਹੀਂ ਸੀ। ਤੋ ਦੋਸਤੋ, ਇਹ ਬੋਲ ਕਾਲਜੇ ਨੂੰ ਚੀਰ ਗਏ। ਵਾਹ ਓ ਮੌਲਾ ਤੇਰੇ ਰੰਗ ਨਿਆਰੇ, ਕਈ ਨਖਰਿਆਂ ਦੇ ਨਾਲ ਖਾਂਦੇ ਤੇ ਕਈ ਭੁੱਖੇ ਮਰਨ ਵਿਚਾਰੇ। ਇਸ ਬੱਚੇ ਦਾ ਪਿੰਡ ਮਮਦੋਟ ਦੇ ਲਾਗੇ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਉਹ ਬੱਚੇ ਦੀ ਮਾਤਾ ਨਾਲ ਗੱਲਬਾਤ ਕੀਤੀ, ਉਹ ਤੁਹਾਡੇ ਨਾਲ ਵੀ ਰਿਕਾਰਡਿੰਗ ਸਾਂਝੀ ਕਰਦੇ ਹਾਂ।
ਜਿਹੜੀ ਬੱਚੇ ਦੀ ਵੀਡੀਓ ਵਾਇਰਲ ਹੋਈ ਹੈ, ਉਹ ਤੁਹਾਡਾ ਬੱਚਾ ਹੈ ਜੀ?
ਹਾਂਜੀ ਹਾਂਜੀ, ਮੇਰਾ ਬੇਟਾ ਹੈ ਵੀਰੇ।
ਅੱਛਾ ਅੱਛਾ ਜੀ, ਕਿਹੜੀ ਕਲਾਸ 'ਚ ਪੜ੍ਹਦਾ ਜੀ ਬੱਚਾ?
ਵੀਰੇ, ਉਹ ਨਰਸਰੀ 'ਚ ਪੜ੍ਹਦਾ।
ਸਰਕਾਰੀ ਸਕੂਲ 'ਚ?
ਹਾਂਜੀ ਹਾਂਜੀ।
ਤੇ ਤੁਹਾਡਾ ਪਿੰਡ ਕਿਹੜਾ ਜੀ?
ਵੀਰੇ, ਪਿੰਡ ਸਾਡਾ ਸੈਦੇ ਕਿਨੌਲਾ, ਜ਼ਿਲ੍ਹਾ ਫਿਰੋਜ਼ਪੁਰ, ਮਮਦੋਟ ਦੇ ਲਾਗੇ ਆ।
ਅੱਛਾ ਅੱਛਾ ਜੀ, ਤੇ ਅਸੀਂ ਵੀ ਉਹ ਵੀਡੀਓ ਪਾਈ ਸੀਗੀ।
ਹਾਂਜੀ।
ਹੈ ਕਿ ਇਸ ਬੱਚੇ ਦੀ ਹੈਲਪ ਹੁਣ ਕੀਤੀ ਗਈ ਹੈ। ਸੋ ਵਾਹਿਗੁਰੂ ਜੀ ਮਿਹਰ ਕਰਨ ਜਿਨ੍ਹਾਂ ਨੇ ਵੀ ਭਲਾ ਕੀਤਾ ਇਸ ਪਰਿਵਾਰ ਦਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।